DNA ਦੀ ਰਿਪੋਰਟ ਮੁਤਾਬਕ ਐ ਦਿਲ ਹੈ ਮੁਸ਼ਕਿਲ ਦੇ ਬਾਅਦ ਹੁਣ ਐਸ਼ਵਰਿਆ ਰਾਏ ਸੰਜੇ ਲੀਲਾ ਭੰਸਾਲੀ ਦੀ ਆਗਾਮੀ ਫਿਲਮ ਪਦਮਾਵਤੀ ਵਿੱਚ ਸਪੈਸ਼ਲ ਰੋਲ ਕਰਦੀ ਦਿਖੇਗੀ। ਪਦਮਾਵਤੀ ਵਿੱਚ ਦੀਪਿਕਾ ਪਾਦੂਕੋਣ, ਰਣਵੀਰ ਸਿੰਘ ਅਤੇ ਸ਼ਾਹਿਦ ਕਪੂਰ ਲੀਡ ਰੋਲ 'ਚ ਨੇ।
मां के पेट से मरघट तक है तेरी कहानी, पग पग प्यारे। दंगल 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 दंगल। सूरज तेरा चढ़ता ढलता, गर्दिश में करते हैं तारे। दंगल।
ਆਮਿਰ ਖਾਨ ਦੀ ਆਗਾਮੀ ਫਿਲਮ ਦੰਗਲ ਦਾ ਟਾਈਟਲ ਟਰੈਕ ਰਿਲੀਜ਼ ਹੋ ਗਿਆ, ਜਿਸ ਨੂੰ ਦਲੇਰ ਮਹਿੰਦੀ ਨੇ ਆਵਾਜ਼ ਦਿੱਤੀ ਹੈ। ਗੀਤ ਵਿੱਚ ਧਮਾਕੇਦਾਰ ਮਿਊਜ਼ਿਕ ਵੀ ਸੁਣਨ ਨੂੰ ਮਿਲਦਾ ਹੈ। ਗੀਤ ਵਿੱਚ ਆਮਿਰ ਦੀਆਂ ਬੇਟੀਆਂ ਕੁਸ਼ਤੀ ਜਿੱਤਦੀਆਂ ਵਿਖਾਈਆਂ ਗਈਆਂ ਨੇ।
ਆਇਆ ਨਹੀਂ ਉਹ ਸਾਨੂੰ ਪ੍ਰਪੋਜ਼ ਕਰਨਾ।
ਬੱਬਲ ਰਾਏ ਦੇ ਨਵੇਂ ਗੀਤ ਨਾ ਕਰ ਗੀਤ ਦਾ ਮੋਸ਼ਨ ਪੋਸਟਰ ਰਿਲੀਜ਼ ਹੋਇਆ, ਜਿਸ ਵਿੱਚ ਰਾਏ ਆਪਣਾ ਟੁੱਟਾ ਦਿਲ ਵਿਖਾ ਰਹੇ ਨੇ। ਪੂਰਾ ਗੀਤ 12 ਦਸੰਬਰ ਨੂੰ ਰਿਲੀਜ਼ ਹੋਏਗਾ। ਆਮਿਰ ਖਾਨ ਦੰਗਲ ਦੀ ਰਿਲੀਜ਼ ਤੋਂ ਪਹਿਲਾਂ ਡਰੇ ਹੋਏ ਨੇ। ਉਹਨਾਂ ਕਿਹਾ ਕਿ ਉਹ ਲੰਮੇ ਅਰਸੇ ਤੋਂ ਇੰਡਸਟਰੀ ਵਿੱਚ ਨੇ, ਪਰ ਹਾਲੇ ਵੀ ਫਿਲਮ ਦੀ ਰਿਲੀਜ਼ ਤੋਂ ਪਹਿਲਾਂ ਡਰੇ ਸਹਿਮੇ ਰਹਿੰਦੇ ਨੇ, ਕਿਉਂਕਿ ਇੱਕ ਕਲਾਕਾਰ ਨੂੰ ਫਿਲਮ ਤੋਂ ਬਹੁਤ ਉਮੀਦਾਂ ਹੁੰਦੀਆਂ ਹਨ। ਬਾਲੀਵੁੱਡ ਅਭਿਨੇਤਰੀ ਸਨੀ ਲਿਓਨੀ ਮੁਤਾਬਕ ਜੇਕਰ ਕੋਈ ਤੁਹਾਡੇ ਨਾਲ ਸਹੀ ਵਰਤਾਅ ਨਹੀਂ ਕਰਦਾ ਤਾਂ ਆਪਣੇ ਸਨਮਾਨ ਨਾਲ ਸਮਝੌਤਾ ਕਰਕੇ ਕਦੇ ਕੰਮ ਨਾ ਕਰੋ। BBC ਦੀ ਖਬਰ ਮੁਤਾਬਕ ਸਨੀ ਨੇ ਕਿਹਾ ਕਿ ਇੱਕ ਔਰਤ ਦੇ ਹੱਥ 'ਚ ਹੁੰਦਾ ਹੈ ਕਿ ਉਹ ਕਿੰਨਾ ਸੁਣੇਗੀ ਜਾਂ ਸਹੇਗੀ। ਸ਼ਰਧਾ ਕਪੂਰ ਅਤੇ ਅਦਿੱਤਿਆ ਰਾਏ ਕਪੂਰ ਦੀ ਆਉਣ ਵਾਲੀ ਫਿਲਮ ਓਕੇ ਜਾਨੂ ਦਾ ਪਹਿਲਾ ਲੁੱਕ ਸਾਹਮਣੇ ਆ ਗਿਆ। ਸ਼ਰਧਾ ਨੇ ਇਸ ਫਿਲਮ ਦੀ ਪਹਿਲੀ ਝਲਕ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ। ਫਿਲਮ ਦਾ ਪਹਿਲਾ ਪੋਸਟਰ ਕਾਫੀ ਰੋਮਾਂਟਿਕ ਹੈ। ਇਹ ਫਿਲਮ 13 ਜਨਵਰੀ ਨੂੰ ਰਿਲੀਜ਼ ਹੋਵੇਗੀ। ਰਾਜਕੁਮਾਰ ਹਿਰਾਨੀ ਸੰਜੇ ਦੱਤ ਤੇ ਬਾਇਓਪਿਕ ਬਣਾਉਣ ਜਾ ਰਹੇ ਨੇ, ਜਿਸ ਬਾਰੇ ਆਮਿਰ ਖਾਨ ਨੇ ਕਿਹਾ ਕਿ ਉਹਨਾਂ ਫਿਲਮ ਦੀ ਸਕ੍ਰਿਪਟ ਸੁਣੀ ਹੈ ਜੋ ਬਿਹਤਰੀਨ ਹੈ। ਆਮਿਰ ਨੇ ਕਿਹਾ, ਮੈਂ ਸੰਜੂ ਨੂੰ ਦੱਸਿਆ ਕਿ ਪਹਿਲੀ ਵਾਰ ਅਜਿਹਾ ਹੋਏਗਾ ਜੋ ਐਕਟਰ ਫਿਲਮ 'ਚ ਨਹੀਂ ਹੈ, ਉਸ ਨੂੰ ਦੂਜਿਆਂ ਤੋਂ ਵੀ ਵੱਧ ਪਪੂਲੈਰਿਟੀ ਮਿਲੇਗੀ। ਡੀਅਰ ਜ਼ਿੰਦਗੀ ਬਾਕਸ ਆਫਿਸ ਤੇ ਚੰਗੀ ਕਮਾਈ ਕਰ ਰਹੀ ਹੈ। ਫਿਲਮ ਨੇ 61 ਕਰੋੜ 49 ਲੱਖ ਰੁਪਏ ਤੋਂ ਵੱਧ ਕਮਾ ਲਏ ਨੇ। ਵਿਦੇਸ਼ਾਂ ਵਿੱਚ ਵੀ ਫਿਲਮ ਨੂੰ ਪਸੰਦ ਕੀਤਾ ਜਾ ਰਿਹਾ। ਆਲੀਆ ਅਤੇ ਸ਼ਾਹਰੁਖ ਖਾਨ ਨੇ ਫਿਲਮ 'ਚ ਮੁੱਖ ਕਿਰਦਾਰ ਨਿਭਾਏ ਨੇ। ਫਿਲਮ ਵਿਸ਼ਲੇਸ਼ਕ ਤਰਨ ਆਦਰਸ਼ ਨੇ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ। ਆਮਿਰ ਖਾਨ ਫਾਤਿਮਾ ਅਤੇ ਸਾਨੀਆ ਨੂੰ ਦਿਲ ਚਾਹਤਾ ਹੈ ਦੇ ਸੀਕੁਅਲ 'ਚ ਮੁੱਖ ਕਿਰਦਾਰਾਂ ਦੇ ਰੂਪ 'ਚ ਵੇਖਣਾ ਚਾਹੁੰਦੇ ਨੇ। ਫਾਤਿਮਾ ਤੇ ਸਾਨੀਆ ਨੇ ਫਿਲਮ ਦੰਗਲ 'ਚ ਮਹਾਵੀਰ ਫੋਗਟ ਦੀਆਂ ਬੇਟੀਆਂ ਬਬੀਤਾ ਅਤੇ ਗੀਤਾ ਦਾ ਕਿਰਦਾਰ ਨਿਭਾਇਆ ਹੈ।